ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਤੋਂ ਪਹਿਲਾਂ ਕਿਹਾ ਵੀ ਸਾਡਾ ਕੰਮ ਕਾਰ ਨਹੀਂ ਚੱਲਦਾ ਤੇ ਡੈਡੀ ਠੀਕ ਨਹੀਂ, ਟੈਨਸ਼ਨ ਹੁੰਦੀ ਸਾਨੂੰ ਵੀ ਰੋਟੀ ਕਿੱਥੋਂ ਖਾਣੀ ਆ, ਕਿੱਦਾਂ ਚੱਲੂਗਾ, ਵੀ ਬਹੁਤ ਪਰੇਸ਼ਾਨ ਘਰ ਦੇ ਵਿੱਚ ਬਿਮਾਰੀ ਆਉਣ ਦੇ ਕਰਕੇ ਸਾਡਾ ਕਾਰੋਬਾਰ ਨਹੀਂ ਕੋਈ ਚੱਲਦਾ। ਧੰਨਵਾਦ ਕਰਦੇ ਨੇ ਭਾਜੀ ਉਹਨਾਂ ਦਾ। ਚਲੋ ਅਸੀਂ ਜਾਣਦੇ ਨਹੀਂ, ਇਹਨਾਂ ਆਪਣੇ ਬਣ ਕੇ ਸਾਡਾ ਸਾਥ ਨਿਭਾਇਆ ਵਾ। ਬੇਟਾ ਪਹਿਲਾਂ ਫਿਰ ਜੀ ਕੋਈ ਕੰਮ ਕਾਰ ਤੇ ਨਹੀਂ ਕਰਦਾ, ਹੁਣ ਉੱਠਦਾ ਵਾ, ਨਹਾਉਂਦਾ ਸੁਬਾਹ, ਡੈਡੀ ਨੂੰ ਆਵਾਜ਼ਾਂ ਮਾਰ, ਡੈਡੀ ਕੰਮ ਤੇ ਚੱਲੀਏ, ਆਪਣਾ ਗੰਨਾ ਵੱਢ ਕੇ ਲਿਆਈਏ। ਸਾਨੂੰ ਬਹੁਤ ਖੁਸ਼ੀ ਹੈ। ਮੈਂ ਵੀ ਦੋਵਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਸੀ, ਦਿੰਦੇ ਸੀ ਦੋ ਤਿੰਨ ਹਜ਼ਾਰ ਰੁਪਏ ਦਿੰਦੇ ਸੀ ਮਹੀਨੇ ਦਾ। ਹੁਣ ਮੈਂ ਵੀ ਭਾਜੀ ਕੰਮ ਕਰਨ ਦੇ ਨਾਲ ਜਾਂਦੀ ਕਰਦੀ ਹਾਂ ਕੰਮ, ਬਹੁਤ ਵਧੀਆ ਚਲੀ ਜਾਂਦਾ, ਚਾਰ ਪੰਜ ਸੌ ਰੁਪਏ ਦਿਹਾੜੀ ਬਣੀ ਜਾਂਦੀ ਹੈ। ਸ਼ੁਕਰ ਕਰਦੇ ਆ, ਧੰਨਵਾਦ ਕਰਦੇ ਇਹਨਾਂ ਵੀਰਾਂ ਦਾ ਜਿਨ੍ਹਾਂ ਸਾਨੂੰ ਕੰਮ ਕਰ ਦਿੱਤਾ ਖੋਲ੍ਹ ਕੇ। ਸੋਚਿਆ ਵੀ ਨਹੀਂ ਭਾਜੀ ਵੀ ਅਸੀਂ ਆਪਣਾ ਕੋਈ ਕਾਰੋਬਾਰ ਕਰ ਸਕਾਂਗੇ। ਅਸੀਂ ਸ਼ੁਕਰਗੁਜ਼ਾਰ ਕਰਦੇ ਇਹਨਾਂ ਦਾ ਭਾਜੀ, ਜਿਨ੍ਹਾਂ ਨੇ ਸਾਨੂੰ ਕੰਮ ਕਾਰ ਵਧੀਆ ਖੋਲ੍ਹ ਕੇ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ। ਗੁਰਪੰਥ ਵਾਲੇ ਭਾਜੀ ਬਹੁਤ ਕੰਮ ਕਾਰ ਵਧੀਆ ਕਰਦੇ ਨੇ ਭਾਜੀ, ਸਾਨੂੰ ਕੰਮ ਕਾਰ ਖੋਲ੍ਹ ਕੇ ਦਿੰਦੇ ਨੇ। ਮਤਲਬ ਸ਼ੁਕਰਗੁਜ਼ਾਰ ਕਰਦੇ ਆ ਭਾਜੀ ਅਸੀਂ। ਸਵੇਰੇ ਉੱਠਦੇ ਆ ਭਾਜੀ, ਆਪਣਾ ਗੰਨਾ ਵੱਢ ਕੇ ਲਿਆਉਂਦੇ ਹਾਂ ਅਤੇ ਆਪਣੀ ਰੇਹੜੀ ਲਾਉਂਦੇ ਹਾਂ ਅੱਡੇ 'ਤੇ, ਕਿਸੇ ਦੀ ਹਿਰਕ ਨਹੀਂ, ਕਿਸੇ ਦੀ ਝਿੜਕ ਨਹੀਂ, ਆਪਣਾ ਕਾਰੋ ਕਾਰੋਬਾਰ ਕਰਦੇ ਆ। ਕਿਸੇ ਨੂੰ ਕਹਿਣਾ ਨਹੀਂ ਪੈਂਦਾ ਵੀ ਸਾਨੂੰ ਕੰਮ ਕਰੋ ਜਾਂ ਕਿੱਦਾਂ, ਕੋਈ ਖੜਦਾ ਵੀ ਨਹੀਂ ਇਸ ਕੰਮ 'ਤੇ ਮੇਰੇ ਬੇਟੇ ਨੂੰ। ਲੋਕਾਂ ਨੂੰ ਕਹਿੰਦਾ ਵੀ ਮੈਨੂੰ ਦਿਹਾੜੀ ਖੜੋ, ਕੰਮ 'ਤੇ ਲੈ ਜਾਓ। ਹੁਣ ਬੇਟਾ ਉੱਠ ਕੇ ਆਪਣੇ ਕੰਮ 'ਤੇ ਚੱਲ ਜਾਂਦਾ, ਰੇਹੜੀ ਲਾ ਲੈਂਦਾ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ, ਸਾਰੀ ਸੰਗਤਾਂ ਦਾ ਕਰਦੇ।